ਵਿਆਹ ਵਾਲੇ ਦਿਨ ਮੁੰਡੇ ਦੇ ਸਿਰ ਤੇ ਰੱਖੀ ਟੋਪੀ ਨੂੰ ਲੱਗੀ ਅੱਗ, ਵਾਪਰ ਜਾਣਾ ਸੀ ਵੱਡਾ ਭਾਣਾ। ਦੋਸਤੋ, ਅੱਜ ਕੱਲ ਵਿਆਹਾਂ ਵਿੱਚ ਬਹੁਤ ਹੀ ਦਿਖਾਵਾ ਕੀਤਾ ਜਾਂਦਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਜਦੋਂ ਵਿਆਹ ਵਾਲੇ ਮੁੰਡਾ ਕੁੜੀ ਦੀ ਐਂਟਰੀ ਹੁੰਦੀ ਹੈ ਅਤੇ ਉਹ ਸਟੇਜ ਵੱਲ ਜਾਣ ਲੱਗਦੇ ਨੇ, ਤਾਂ ਸਾਈਡਾਂ ਤੇ ਅਨਾਰ ਚਲਾਏ ਜਾਂਦੇ ਨੇ ਤਾਂ ਕਿ ਵੀਡੀਓ ਵਧੀਆ ਤੇ ਯਾਦਗਾਰ ਬਣ ਸਕੇ। ਪਰ ਜਿਵੇਂ ਹੀ ਇਹ ਚਲਾਏ ਜਾਂਦੇ ਨੇ ਤਾਂ ਅਨਾਰ ਦਾ ਇੱਕ ਚੰਗਿਆੜਾ ਵਿਆਹ ਵਾਲੇ ਮੁੰਡੇ ਦੀ ਟੋਪੀ ਉੱਪਰ ਡਿੱਗ ਜਾਂਦਾ ਏ, ਜਿਸ ਕਾਰਨ ਪਹਿਲਾਂ ਤਾਂ ਟੋਪੀ ਵਿੱਚੋਂ ਧੂੰਆਂ ਨਿਕਲਦਾ ਏ, ਪਰ ਮੁੰਡੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਪਰ ਜਦੋਂ ਟੋਪੀ ਵਿੱਚ ਅੱਗ ਲੱਗ ਜਾਂਦੀ ਏ ਤਾਂ ਕੈਮਰੇ ਵਾਲਾ ਭੱਜ ਕੇ ਆਉਂਦਾ ਏ ਤੇ ਟੋਪੀ ਨੂੰ ਲਾਹ ਕੇ ਪਰਾਂ ਸੁੱਟ ਦਿੰਦਾ ਏ। ਸੋ ਜੇਕਰ ਕੁੜੀ ਦੇ ਲਹਿੰਗੇ ਉੱਪਰ ਕੋਈ ਚੰਗਿਆੜਾ ਡਿੱਗ ਜਾਂਦਾ ਜਾਂ ਅੱਗ ਲੱਗ ਜਾਂਦੀ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਕੀ ਵਿਆਹਾਂ ਵਿੱਚ ਇਹ ਸਭ ਕਰਨਾ ਜ਼ਰੂਰੀ ਏ ਜਾਂ ਫਿਰ ਇਹਨਾਂ ਚੀਜ਼ਾਂ ਬਿਨਾਂ ਵਿਆਹ ਨਹੀਂ ਹੁੰਦੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।